ਇਸ ਬਾਬਾ ਜੀ ਦੇ ਤਜਰਬੇ ਸੁਣ ਕੇ ਤੁਸੀਂ ਹੋ ਜਾਓਗੇ ਹੈਰਾਨ। ਤੁਸੀਂ ਸਬਜ਼ੀਆਂ ਉਗਾਈਆਂ ਤੇ ਬੀਜੀਆਂ ਤਾਂ ਬਹੁਤ ਹੋਣਗੀਆਂ, ਪਰ ਆਹ ਜੋ ਬਾਬਾ ਜੀ ਨੇ ਤਜਰਬੇ ਕੀਤੇ ਸਬਜ਼ੀ ਉਗਾਉਣ ਦੇ, ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ। ਤੇ ਇਹ ਤਜਰਬੇ ਤੁਸੀਂ ਜ਼ਰੂਰ ਅਪਣਾਓ ਤੇ ਸੁਣੋ ਕਿੱਦਾਂ ਬਾਬਾ ਜੀ ਨੇ ਤਜਰਬੇ ਦੱਸਿਆ। ਸੁਣੋ ਪੂਰੀ ਗੱਲਬਾਤ।
ਬਾਈ ਜੀ, ਮੈਂ ਤੁਹਾਨੂੰ ਇੱਕ ਤਜਰਬਾ ਦੱਸਦਾ।
ਹੂੰ।
ਧਰਨੇ ਤੇ ਸਾਰੇ ਕਿਸਾਨ ਆਪਾਂ, ਸਾਰੇ ਖੇਤੀ ਕਰਨ ਵਾਲੇ ਆ, ਸਾਰੇ ਸਬਜ਼ੀਆਂ ਉਗਾਉਣ ਵਾਲੇ ਆ।
ਹਾਂ, ਹੂੰ।
ਐਂ ਕਰਿਓ, ਆਪਦੇ ਘਰੇ ਪੱਕਿਆ ਹੋਵੇ ਕੱਦੂ, ਇੱਕ ਕੱਦੂ ਚੋਂ ਵੀਹ ਕੱਢ ਲਿਓ।
ਠੀਕ ਹੈ।
ਚਾਰ ਵੀਹ ਕੱਢ ਲਿਓ, ਚਾਰ ਟੋਏ ਪੱਟ ਲਿਓ।
ਠੀਕ ਹੈ।
ਦੋ ਟੋਏ ਦਾ ਬਹਿ ਕੇ ਵੀਹ ਲਾ ਦਿਓ।
ਠੀਕ ਹੈ।
ਜਿਹੜੇ ਦੋ ਟੋਏ ਇੱਕ ਸਾਈਡ ਤੇ ਰਹਿ ਗਏ, ਉਹਨਾਂ ਦੇ ਸਿਰ ਤੇ ਪੱਗ ਬੰਨੀ ਹੋਵੇ ਬੰਦੇ ਦੇ, ਲੱਕ ਬੰਨਿਆ ਹੋਵੇ,
ਹਾਂ, ਹਾਂ, ਮਤਲਬ ਪਜਾਮਾ ਪਜਾਮਾ ਬੰਨਿਆ ਹੋਵੇ।
ਹਾਂ ਹਾਂ, ਕਮਰ ਕਸਾ ਲੱਗਿਆ ਹੋਵੇ।
ਅੱਛਾ, ਕਮਰ ਕਸਾ ਲੱਗਿਆ ਹੋਵੇ, ਠੀਕ ਹੈ।
ਤੇ ਪੈ ਕੇ ਦੋ ਟੋਏ 'ਚ ਬੀ ਲਾ ਦਿਓ, ਇੱਧਰਲਿਆਂ ਦੇ ਅੱਡ ਦੇ ਕੱਦੂ ਲੱਗਣਗੇ, ਉਹਨਾਂ ਦੇ ਅੱਡ ਦੇ ਲੱਗਣਗੇ।
ਨਹੀਂ, ਲੰਮੇ ਪੈ ਕੇ ਵੀ ਲਾ ਦੇ।
ਹਾਂ, ਜਿਵੇਂ ਜੋਗੀ ਨਹੀਂ ਬੀਨ ਵਜਾਉਂਦਾ, ਉਹ ਜੋਗੀ ਦੇ ਬੀਨ ਵਾਲੇ ਕੱਦੂ ਲੱਗਣਗੇ।
ਹਾਂ,
ਜਿਹੜਾ ਉਹ ਗੋਲ ਲੱਗਣਗੇ।
ਲੰਮੇ ਪੈ ਕੇ ਲਾਵਾਂ ਕਿਹੜੇ? ਅੱਛਾ।
ਹਾਂ।
ਇੱਕ ਕੱਦੂ, ਇੱਕ ਇੱਕ ਕੱਦੂ ਦੇ ਵਿੱਚੋਂ ਵੀ।
ਢੰਗੀ ਕਹਿੰਦੇ ਆ, ਢੰਗੀ।
ਟੰਗੀ।
ਢੰਗ ਕੀਤੇ ਹੋਏ ਬਥੇਰੇ।
ਠੀਕ ਹੈ।
ਦਿੱਲੀ ਧਰਨੇ ਵਾਲੇ ਬਥੇਰੇ ਦੇਖਿਆ ਤਮਾਸ਼ੇ।
ਹਾਂ, ਠੀਕ ਹੈ।
ਹਾਂ।